ਫਿਰ ਹੁੰਦਾ ਹੈ 2020, ਜਿੱਥੋਂ ਅੱਜ ਦੇ ਪ੍ਰੋਟੈਸਟ ਦੀ ਨੀਂਹ ਰੱਖੀ ਗਈ, ਯਾਨੀ ਕਿ ਜਿੰਨਾ ਅੱਜ ਸੰਘਰਸ਼ ਚੱਲ ਰਿਹਾ ਹੈ ਨਾ, ਇਹਦੀ ਨੀਂਹ ਉੱਥੋਂ ਰੱਖੀ ਗਈ ਆ। 2020 ਦੇ ਵਿੱਚ ਕਰੋਨਾ ਦਾ ਸਮਾਂ ਸੀ। ਕਰੋਨਾ ਦੇ ਟਾਈਮ ਦੇ ਵਿੱਚ ਜਦੋਂ ਸੈਨੇਟ 2020 ਦੀ ਅਕਤੂਬਰ ਦੇ ਵਿੱਚ ਭੰਗ ਹੋਣੀ ਸੀ, ਤਾਂ ਉਹ ਤੋਂ ਇੱਕ ਮਹੀਨਾ ਪਹਿਲਾਂ ਸਤੰਬਰ ਵਿੱਚ ਇਲੈਕਸ਼ਨ ਕਰਵਾਉਣੀ ਪੈਣੀ ਸੀ। ਯਾਨੀ ਕਿ Punjabuniversity ਦੇ ਵਿੱਚ ਅਕਤੂਬਰ ਦੇ ਵਿੱਚ ਸੈਨੇਟ ਭੰਗ ਹੁੰਦੀ ਹੈ, ਸਤੰਬਰ ਦੇ ਵਿੱਚ ਇਲੈਕਸ਼ਨ ਹੋ ਜਾਇਆ ਕਰਦੀ ਹੈ। ਪਰ ਉਸ ਸਾਲ ਕਰੋਨਾ ਦਾ ਕਾਰਨ ਦੱਸਦਿਆਂ ਹੋਇਆਂ ਪ੍ਰਸ਼ਾਸਨ ਨੇ ਇਲੈਕਸ਼ਨ ਨੂੰ ਅੱਗੇ ਪਾ ਦਿੱਤਾ। ਵਿਦਿਆਰਥੀ ਮੰਗ ਕਰਦੇ ਰਹੇ, ਪਰ ਗਾਂਹ ਦੀ ਗਾਂਹ ਵੱਧਦੀ ਗਈ ਤਰੀਕ ਅਤੇ ਉਦੋਂ ਬਹੁਤ ਵੱਡਾ ਇੱਕ ਸੰਘਰਸ਼ ਹੋਇਆ ਸੀ।
ਤੇ ਉਹਨਾਂ ਨੂੰ ਦੁਬਾਰਾ ਫੇਰ ਅਸੀਂ ਇਹ ਗੱਲ ਪੁੱਛੀ ਵੀ ਐਡੇ ਹੀ ਜੇ ਤੁਸੀਂ ਫਰਮਾਨਾਂ ਦੇ ਉੱਤੇ ਆਪਦੇ ਲਾਗੂ ਕਰਦੇ ਹੋ, ਤਾਂ ਹਾਈ ਕੋਰਟ ਦਾ ਆਰਡਰ ਇੱਥੇ ਦੋ ਵਾਰ ਆ ਚੁੱਕਿਆ, ਦੋ ਵਾਰ, ਵੀ UNIVERSITY ਦੇ ਅੰਦਰ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਫਿਰ ਚੋਣਾਂ ਦਾ ਫਰਮਾਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ?
ਜਿਸ ਤੋਂ ਬਾਅਦ ਸੈਨੇਟ ਦੀਆਂ ਚੋਣਾਂ ਹੋਈਆਂ ਸੀ। ਵਿਦਿਆਰਥੀਆਂ ਦਾ ਉਦੋਂ ਕਹਿਣਾ ਸੀ ਕਿ ਕੇਂਦਰ ਸਰਕਾਰ Punjabuniversity ਨੂੰ ਸੈਂਟਰਲਾਈਜ਼ ਕਰਨਾ ਚਾਹੁੰਦੀ, ਯਾਨੀ ਕਿ Punjabuniversity ਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ। ਉਹ ਜਦੋਜਹਿਦ ਤੋਂ ਬਾਅਦ ਇਲੈਕਸ਼ਨ ਹੋਈ, ਨਤੀਜੇ ਆਏ, ਪਰ ਫਿਰ ਇਸ ਸਾਲ ਯਾਨੀ ਕਿ 2025 ਦੀ ਅਕਤੂਬਰ ਦੇ ਵਿੱਚ ਸੈਨੇਟ ਭੰਗ ਹੋ ਚੁੱਕੀ ਹੈ। ਸਤੰਬਰ ਦੇ ਵਿੱਚ ਇਲੈਕਸ਼ਨ ਹੋਣੀ ਸੀ, ਕੋਈ ਨੋਟੀਫਿਕੇਸ਼ਨ ਨਹੀਂ ਆਇਆ। 28 ਅਕਤੂਬਰ 2025 ਨੂੰ ਇੱਕ ਐਸਾ ਨੋਟੀਫਿਕੇਸ਼ਨ ਹੁੰਦਾ ਹੈ ਜਿਸ ਤੋਂ ਬਾਅਦ ਦੁਬਾਰਾ ਪ੍ਰੋਟੈਸਟ ਹੁੰਦੇ ਨੇ।
ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ UNIVERSITY ਜਿਹੜੀ ਆ, ਇਹ ਕਿਸੇ ਦੇ ਪਿਓ ਦੀ UNIVERSITY ਨਹੀਂ ਆ।
ਦੁਬਾਰਾ ਉਹੀ 2020 ਵਾਲੀ ਗੱਲ ਉੱਭਰ ਕੇ ਆਉਂਦੀ ਆ। ਸੈਨੇਟ ਦੇ ਮੈਂਬਰਾਂ ਦੀ ਗਿਣਤੀ ਘਟਾਤੀ, ਯਾਨੀ ਕਿ 91 ਤੋਂ 31 ਕਰਤੀ। ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਸੀ ਕਿ ਸੈਨੇਟ ਦੇ ਵਿੱਚ ਅੱਗੇ ਸਭ ਤੋਂ ਵੱਧ ਜਿਹੜੇ ਮੈਂਬਰ ਉਹ ਹੁੰਦੇ ਸੀ ਜਿਹੜੇ ਚੁਣੇ ਗਏ ਨੁਮਾਇੰਦੇ ਨੇ, ਯਾਨੀ ਕਿ ਇਲੈਕਟਡ ਮੈਂਬਰਾਂ ਦੀ ਗਿਣਤੀ ਨੋਮੀਨੇਟਡ ਮੈਂਬਰਾਂ ਦੇ ਨਾਲੋਂ ਵੱਧ ਹੁੰਦੀ ਸੀ। ਪਰ ਹੁਣ ਇਹ ਕਹਿ ਦਿੱਤਾ ਗਿਆ ਕਿ ਨੋਮੀਨੇਟਡ ਮੈਂਬਰ ਜਿਹੜੇ ਵੱਧ ਹੋਣਗੇ। ਅਤੇ ਉਹ ਤੋਂ ਵੀ ਵੱਡੀ ਗੱਲ, ਤੁਹਾਨੂੰ ਯਾਦ ਹੋਊਗਾ ਮੈਂ ਵੀਡੀਓ ਦੇ ਵਿੱਚ ਇੱਕ ਵਾਰ ਜ਼ਿਕਰ ਕੀਤਾ ਸੀ ਕਿ ਗ੍ਰੈਜੂਏਟਡ ਐਲੂਮੀਨਾਈ, ਮਤਲਬ ਜਿਹੜੇ Punjabuniversity ਤੋਂ ਗ੍ਰੈਜੂਏਸ਼ਨ ਕਰਦੇ ਨੇ, ਉਹ ਵੋਟ ਪਾਉਣ ਦਾ ਅਧਿਕਾਰ ਰੱਖਦੇ ਨੇ ਸੈਨੇਟ ਦੇ ਵਿੱਚ। ਇਹ ਅਧਿਕਾਰ ਹੀ ਖਤਮ ਕਰ ਦਿੱਤਾ ਗਿਆ।